ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਹੜ੍ਹ ਪੀੜਤਾਂ ਲਈ ਸਮਾਨ ਲੈ ਕੇ ਚੱਲੇ ਆ, ਇਹਦੇ ਵਿੱਚ ਮੇਰੀ ਬੇਟੀ ਨੇ ਯੋਗਦਾਨ ਪਾਇਆ ਤੇ ਸਰਦਾਰ ਪਰਮਜੀਤ ਸਿੰਘ ਹੋਣਾਂ ਦਾ ਕੁਛ ਅਸੀਂ ਉਪਰਾਲਾ ਕੀਤਾ। ਇੱਥੇ ਬਿੰਨੀ ਡਾਕਟਰ ਸਾਡੇ ਕੋਲ, ਉਹਨਾਂ ਦੀ ਮੈਡੀਕਲ ਸ਼ਾਪ ਆ, ਉਹਨਾਂ ਨੇ ਵੀ ਮੈਡੀਸਨ ਕਾਫੀ ਸਾਨੂੰ ਦਿੱਤੀ ਆ ਤਾਂ ਜੋ ਕਿ ਉੱਥੇ ਉਹਨਾਂ ਨੂੰ ਕੋਈ ਬੁਖਾਰ ਦੀ ਜਾਂ ਕੋਈ ਜ਼ੁਕਾਮ ਆ ਜਾਂ ਕੋਈ ਪੇਟ ਦਰਦ ਦੀ, ਸਾਰੀ ਦਵਾਈ ਲਿਖ ਕੇ ਸਾਨੂੰ ਉਹਨਾਂ ਨੇ ਦਿੱਤੀ ਆ, ਉਹ ਉੱਥੇ ਉਹ ਵੀ ਵੰਡਾਂਗੇ। ਔਰ ਕਾਫੀ ਵੱਡੇ ਪੱਧਰ ਤੇ ਆਹ ਗੱਡੀ ਭਰ ਕੇ ਸਮੱਗਰੀ ਦੀ ਵੀ ਲੈ ਕੇ ਚੱਲਿਆ। ਮੈਂ NRI ਵੀਰਾਂ ਨੂੰ ਹੋਰ ਵੀ ਬੇਨਤੀ ਕਰਦਾ, ਭਾਈ ਤੁਸੀਂ ਵੀ ਉਪਰਾਲਾ ਕਰੋ, ਆਪਾਂ ਹੜ੍ਹ ਪੀੜਤਾਂ ਦੀ ਜਿੰਨੀ ਵੀ ਮਦਦ ਹੋ ਸਕੇ ਕਰ ਸਕੀਏ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੜਾ ਪਿੰਡ ਤੋਂ ਸਰਦਾਰ ਚੂੜ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਸਤਿਕਾਰਯੋਗ ਲੰਬੜਦਾਰ ਸਾਹਿਬਾਨ, ਪੰਚ ਸਾਹਿਬਾਨ ਨੇ ਔਰ ਯੂਥ ਨੌਜਵਾਨਾਂ ਨੇ ਇਕੱਤਰ ਹੋ ਕੇ ਜਿਹੜੇ ਸਾਡੇ ਹੜ੍ਹ ਪੀੜਤ ਦੇ ਇਲਾਕੇ ਆ, ਬਹੁਤ ਵੱਡਾ ਪੱਧਰ ਤੇ ਪਾਣੀ ਆਇਆ ਹੋਇਆ, ਉਹਨਾਂ ਲਈ ਬਹੁਤ ਕੋਸ਼ਿਸ਼ ਕਰਕੇ ਰਾਹਤ ਸਮੱਗਰੀ ਜਿਹੜੀ ਆ ਲੈ ਕੇ ਜਾ ਰਹੇ ਨੇ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਸੰਗਤ ਨੂੰ ਵੀ ਅਪੀਲ ਕਰਦਾ ਕਿ ਇਸ ਮੌਕੇ ਉੱਤੇ ਆਪਾਂ ਨੂੰ ਜਿੰਨੀ ਵੀ ਸਹਾਇਤਾ ਹੋਵੇ ਆਪਣੇ ਭੈਣ ਭਰਾਵਾਂ ਦੀ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀਆਂ ਛੱਤਾਂ ਦੇ ਉੱਪਰ ਵੀ ਪਾਣੀ ਹੈ ਤੇ ਉਹਨਾਂ ਦੀ ਧਰਤੀ ਤੇ ਵੀ ਪਾਣੀ ਹੈ। ਤੇ ਇਸ ਕਰਕੇ ਜਦੋਂ ਅਜਿਹੇ